ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦੇ ਨਾਲ ਜਿਹੜੀ ਪੋਪੂਲੇਸ਼ਨ ਗਰੋਥ ਹੋਈ ਆ, ਉਹ ਬਿਨਾਂ ਸ਼ੱਕ ਬਹੁਤ ਹੋਈ ਆ, ਤੇਜ਼ੀ ਨਾਲ ਹੋਈ ਆ, ਪਰ ਉਹ ਸਸਟੇਨੇਬਲ ਨਹੀਂ ਆ।
ਤੇਜ਼ੀ ਨਾਲ ਹੋਈ ਹੈ।
ਮਤਲਬ ਦੇਖਣ ਨੂੰ ਤਾਂ ਬਹੁਤ ਸੌਖਾ ਲੱਗਦਾ ਵੀ ਜਿਹੜੇ ਲੋਕ ਇੱਕ ਬੱਚੇ ਨੂੰ ਪੈਦਾ ਹੋਣਾ, ਉਹਦੇ ਅਠਾਰਾਂ ਸਾਲ ਤੱਕ ਇਹ ਸਾਰੇ ਸਿਸਟਮ ਨੇ ਉਹਦੀ ਹੈਲਥ ਕੇਅਰ ਦਾ, ਐਜੂਕੇਸ਼ਨ ਦਾ ਪ੍ਰਬੰਧ ਕਰਨਾ, ਉਹਦੇ ਤੋਂ ਬਾਅਦ ਜਾ ਕੇ ਉਹ ਫਿਰ ਮਤਲਬ ਕੰਮ ਕਰਨ ਦੀਆਂ, ਦੂਜੇ ਸ਼ਬਦਾਂ 'ਚ ਕਹਿ ਲਓ ਟੈਕਸ ਦੇਣ ਵਾਲਾ ਇੱਕ ਸਿਟੀਜ਼ਨ ਬਣਦਾ ਆ, ਵੀ ਸਿੱਧੇ ਬਾਹਰੋਂ ਹੀ ਲੈ ਆਂਦੇ ਜਾਣ, ਉਹ ਚੀਜ਼ ਸਸਟੇਨੇਬਲ ਨਹੀਂ ਆ, ਉਹ ਮਾਡਲ ਚੱਲਦਾ ਨਹੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ। ਸੋ ਮੁੱਖ ਮੁੱਦਾ ਤਾਂ ਇਹੀ ਆ ਵੀ ਇੱਥੇ ਦੀ ਪੋਪੂਲੇਸ਼ਨ ਵਧੇ। ਉਹ ਜਿਹੜੀ ਫਰਟੀਲਿਟੀ ਰੇਟ ਆ, ਕਿਸੇ ਵੇਲੇ ਇਹ ਇੱਕ ਮਤਲਬ ਆਹ ਵਰਲਡ ਵਾਰ ਟੂ ਤੋਂ ਬਾਅਦ ਕੁਝ ਸਮੇਂ ਦੇ ਵਿੱਚ ਇੱਕ ਔਰਤ ਜਿਹੜੀ ਆ ਉਹਦੇ ਚਾਰ ਬੱਚੇ ਹੁੰਦੇ ਸੀ ਐਵਰੇਜ, ਐਵਰੇਜ ਜਾਂ ਫਰਟੀਲਿਟੀ ਰੇਟ ਚਾਰ ਤੋਂ ਵੀ ਵੱਧ ਹੁੰਦੇ ਸੀ, ਜਿਹੜਾ ਕਿ ਹੁਣ ਇੱਕ ਪੁਆਇੰਟ ਸਮਥਿੰਗ ਦੇ ਉੱਤੇ ਰਹਿ ਗਿਆ।
ਜੀ।
ਜਦੋਂ ਇਹਨੂੰ ਦੋ ਪੁਆਇੰਟ ਤੋਂ ਦੋ ਤੋਂ ਥੱਲੇ ਮੰਨ ਲਿਆ ਜਾਵੇ ਕਿ ਇੱਕ ਔਰਤ ਦੇ ਜਿਹੜੀ ਬਰਥ ਰੇਟ ਆ ਉਹ ਇੱਕ ਥੋੜ੍ਹੀ ਜਿਹੀ ਵੱਖਰੀ ਚੀਜ਼ ਆ, ਜਿਹੜੀ ਫਰਟਿਲ ਫਰਟੀਲਿਟੀ ਰੇਟ ਆ ਉਹ ਥੋੜ੍ਹੀ ਜਿਹੀ ਵੱਖਰੀ ਚੀਜ਼ ਆ।